ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, HOSHIARPUR NEWS ਤੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤਾਂ ਅੱਜ ਨਵੇਂ ਵਰ੍ਹੇ ਦਾ ਪਹਿਲਾ ਦਿਨ, 1 ਜਨਵਰੀ 2026 ਦਾ ਨਵੇਂ ਵਰ੍ਹੇ ਦਾ ਅੱਜ ਆਗਾਜ਼ ਹੋ ਚੁੱਕਿਆ ਹੈ। ਤਾਂ ਸਭ ਤੋਂ ਪਹਿਲਾਂ ਤਾਂ ਅਦਾਰਾ HOSHIARPUR NEWS ਦੀ ਸਮੁੱਚੀ ਟੀਮ ਵੱਲੋਂ ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। HOSHIARPUR NEWS ਦੇ ਸਰੋਤਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਸੋ ਉਮੀਦ ਕਰਦੇ ਹਾਂ ਕਿ ਜਿਵੇਂ ਤੁਸੀਂ ਪਿਛਲੇ 6 ਸਾਲਾਂ ਤੋਂ, ਤੇ ਇੱਕ ਨਾਲ ਇੱਕ ਹੋਰ ਖੁਸ਼ਖਬਰੀ ਕਿ ਅੱਜ ਜਿਹੜਾ ਮੇਰਾ ਪੱਤਰਕਾਰਤਾ ਦਾ ਜਿਹੜਾ ਕਰੀਅਰ ਆ, ਉਹਨੂੰ ਅੱਜ 6 ਸਾਲ ਵੀ ਪੂਰੇ ਹੋ ਗਏ ਆ ਜੀ।
ਫਿਰ ਤਾਂ ਤੁਹਾਨੂੰ ਵੀ ਬਹੁਤ ਬਹੁਤ
ਇਹਨਾਂ ਨੂੰ ਵੀ ਦੱਸਣਾ ਸੀਗਾ, ਮੈਂ ਦੱਸਿਆ ਨਹੀਂ ਸੀਗਾ। ਤੇ ਡਬਲ ਮੁਬਾਰਕਾਂ ਜੀ ਸਾਰਿਆਂ ਨੂੰ ਬਹੁਤ ਬਹੁਤ। ਤਾਂ ਪਰਮਪਿਤਾ ਪਰਮਾਤਮਾ ਅੱਗੇ, ਦਾਤੀ ਮਾਂ ਅੱਗੇ, ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਨਵਾਂ ਵਰ੍ਹਾ ਹੈ ਜਿਹੜਾ, ਉਹ ਸਾਰਿਆਂ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਜੋ ਸਾਡੀਆਂ ਉਮੀਦਾਂ 2025 ਸੰਨ ਦੇ ਵਿੱਚ ਪੂਰੀਆਂ ਨਹੀਂ ਹੋ ਸਕੀਆਂ, ਪਰਮਾਤਮਾ ਉਸ ਨੂੰ ਇਸ ਵਰ੍ਹੇ ਦੇ ਵਿੱਚ ਰੰਗ ਭਾਗ ਲਾਵੇ। ਸੋ ਬਹੁਤ ਸਾਰੀਆਂ ਅਮਿੱਟ ਯਾਦਾਂ ਜਿਹੜੀਆਂ ਉਹ ਛੱਡਦਾ ਹੋਇਆ ਸਾਲ 2025 ਹੈ ਜਿਹੜਾ ਖਤਮ ਹੋਇਆ, ਇਕੱਲੇ ਹੁਸ਼ਿਆਰਪੁਰ ਲਈ ਨਹੀਂ ਬਲਕਿ ਆਪਾਂ ਦੇਸ਼ ਭਰ ਦੀ ਗੱਲ ਕਰੀਏ, ਕੋਈ ਬਹੁਤ ਵੱਡੀਆਂ ਤਰਾਸਦੀਆਂ ਵੀ ਜਿਹੜੀਆਂ ਬੀਤੇ ਵਰ੍ਹੇ ਸਾਡੇ ਪੰਜਾਬ ਨੂੰ ਜਾਂ ਦੇਸ਼ ਨੂੰ, ਪਹਿਲਗਾਮ ਵਰਗੇ ਹਮਲੇ ਜਾਂ ਪੰਜਾਬ ਨੇ ਕਿਵੇਂ ਹੜ੍ਹਾਂ ਦੀ ਮਾਰ ਝੱਲੀ ਹੈ, ਇਸ ਵਾਰ ਕਾਫੀ ਜ਼ਿਆਦਾ ਮਾਰ ਝੱਲੀ ਹੈ, ਉਸ ਤਰ੍ਹਾਂ ਦੇ ਜਿਹੜੇ ਉਹ ਮਾਰਾਂ ਝੱਲਣੀਆਂ ਪਈਆਂ। ਸੋ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਆਪਾਂ ਇਸ ਵਰ੍ਹੇ ਹੀ ਨਹੀਂ ਬਲਕਿ ਆਉਣ ਵਾਲੀ ਜਿੰਨੇ ਜਦੋਂ ਤੱਕ ਇਹ ਕੁੱਲ ਕਾਇਨਾਤ ਹੈ, ਦੀਨ ਦੁਨੀਆ, ਉਦੋਂ ਤੱਕ ਅਸੀਂ ਸਾਰੇ ਪੰਜਾਬੀ ਹੈ, ਸਾਰੇ ਦੇਸ਼ ਵਾਸੀ ਹੈ ਜਿਹੜੇ ਉਹ ਖੁਸ਼ ਰਹੀਏ, ਆਬਾਦ ਰਹੀਏ। ਜੀ ਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਗਰੇਵਾਲ ਤੇ ਜਿੰਨੇ ਵੀ ਸਾਡੇ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਸਾਡੇ ਛੋਟੇ ਭੈਣ ਭਰਾ ਇਹ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਨਾਲ ਹੀ ਹੁਣੇ ਹੁਣੇ ਜਿਵੇਂ ਚੇਤਨ ਕਸ਼ਯਪ ਭਾਈ ਨੇ ਸਾਨੂੰ ਵੀ ਸਰਪ੍ਰਾਈਜ਼ ਦਿੱਤਾ ਕਿ ਇਹਨਾਂ ਨੂੰ 5 ਸਾਲ ਪੂਰੇ ਹੋ ਗਏ, 6 ਸਾਲ ਪੂਰੇ ਹੋ ਗਏ ਨੇ।
6 ਸਾਲ।
ਭਾਈ, ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ ਭਾਜੀ।
ਤੇ ਜੇ ਮੈਂ ਚੇਤਨ ਕਸ਼ਯਪ ਦੀ ਭਾਈ ਦੀ ਗੱਲ ਕਰਾਂ ਤਾਂ ਹਮੇਸ਼ਾ ਹੁਸ਼ਿਆਰਪੁਰ ਦੇ ਲੋਕ ਜਾਂ ਜਿਹੜੇ ਫੋਲੋ ਕਰਦੇ ਨੇ ਇਹਨਾਂ ਨੂੰ, ਜੋ ਫੈਨ ਫੋਲੋਇੰਗ ਹੈ, ਉਹੀ ਕਹਿੰਦੇ ਨੇ ਕਿ ਚੇਤਨ ਕਸ਼ਯਪ ਹਮੇਸ਼ਾ ਸਾਡੇ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰਦਾ ਰਵੇ। ਹਮੇਸ਼ਾ ਪੱਤਰਕਾਰ ਜਿਹੜੇ ਸਮਾਜ ਦਾ ਸ਼ੀਸ਼ਾ ਹੁੰਦੇ ਨੇ। ਤੇ ਰਹੀ ਗੱਲ ਨਵੇਂ ਸਾਲ ਦੀ, ਜੋ ਵੀ ਤੁਹਾਡੇ ਸੁਪਨੇ ਨੇ, ਜੋ ਤੁਸੀਂ ਮਕਾਮ ਹਾਸਲ ਕਰਨਾ ਚਾਹੁੰਦੇ ਹੋ ਤੁਸੀਂ, ਉਹਦੇ ਜਿਹੜੀ ਜੋ ਵੀ ਤੁਹਾਡੀ ਮੰਜ਼ਿਲ ਹੈ ਉਹਦੇ ਰਾਹ ਖੁੱਲ੍ਹਦੇ ਰਹਿਣ ਤੇ ਹਮੇਸ਼ਾ ਤੁਸੀਂ ਆਪਣੇ ਮਾਂ-ਪਿਓ ਦੇ ਸੁਪਨੇ ਪੂਰੇ ਕਰਦੇ ਰਹੋ। ਤੇ ਜਿਵੇਂ ਚੇਤਨ ਭਾਈ ਨੇ ਟਾਈਟਲ ਲਿਖਿਆ ਹੋਇਆ ਕਿ ਆਜੋ ਗੱਲਾਂ ਕਰੀਏ, ਉਹ ਗੱਲਾਂ ਕਰੀਏ ਦਾ ਇਹਦਾ ਇਹ ਮਤਲਬ ਹੈ ਕਿ ਤੁਸੀਂ ਸਾਨੂੰ ਜੋ ਵੀ ਕਮੈਂਟ ਕਰ ਰਹੇ ਹੋ, ਦੂਸਰੇ ਨੰਬਰ ਤੇ ਆਪਾਂ ਦੇਖਦੇ ਹਾਂ ਕਿ ਤੁਹਾਡੇ ਜਿਹੜੇ ਕਮੈਂਟ ਆ ਰਹੇ ਨੇ, ਆਪਾਂ ਕਮੈਂਟ ਵੀ ਰੀਡ ਕਰਦੇ ਹਾਂ। ਚੇਤਨ ਜੀ, ਕੀ ਕਮੈਂਟ ਆ ਰਹੇ ਨੇ ਜਿੰਨੇ ਵੀ ਸਾਡੇ ਨਾਲ ਦਰਸ਼ਕ ਜੁੜੇ?
ਹੈਪੀ ਨਿਊ ਈਅਰ ਦੇ ਸਾਰਿਆਂ ਦੇ ਆ ਰਹੇ ਆ, ਤਾਂ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਨਿਕੇਤ ਵੀ ਪਹਿਲਾਂ ਗੱਲ ਕਰ ਰਹੇ, ਫਿਰ ਅਸੀਂ ਅਗਲੀ ਗੱਲ ਸ਼ੁਰੂ ਕਰਦੇ ਹਾਂ।
ਅਨਿਕੇਤ ਪਹਿਲਾਂ ਬੋਲੂਗਾ, ਉਸ ਤੋਂ ਬਾਅਦ ਆਪਾਂ ਕਮੈਂਟ ਰੀਡ ਕਰਦੇ ਹਾਂ ਜੀ।
ਜੀ, ਸਾਰੇ ਦਰਸ਼ਕਾਂ ਨੂੰ HOSHIARPUR NEWS ਦੇ 2026 ਜਿਹੜਾ ਕਿ ਸਾਲ ਹੈ, ਇਹਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਪਹਿਲਾ ਦਿਨ ਹੈ। ਸੋ ਮੈਂ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ ਦੇਣਾ ਚਾਹਾਂਗਾ। ਤੇ ਮੈਂ ਚੇਤਨ ਕਸ਼ਯਪ ਵੀਰ ਜੀ, ਜੋ ਕਿ 6 ਸਾਲ ਦਾ ਜਿਹੜਾ ਕਿ ਉਹਨਾਂ ਦਾ ਟਾਈਮ ਪੀਰੀਅਡ ਹੋ ਗਿਆ ਹੈ ਪੱਤਰਕਾਰਤਾ ਦੇ ਵਿੱਚ, ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ, ਕਿਉਂਕਿ ਕਾਫੀ ਜਿਹੜੀ ਕਿ ਦਲੇਰੀ ਦੇ ਨਾਲ ਉਹਨਾਂ ਵੱਲੋਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ। ਸੋ ਮੈਂ ਇਹੀ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਹੀ ਦਲੇਰੀ ਪੂਰਵਕ ਜਿਹੜੀ ਕਿ ਪੱਤਰਕਾਰਤਾ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਤਾਂ ਬਾਕੀ ਤੁਸੀਂ ਸਾਰੇ ਜਾਣਦੇ ਹੋ, ਸਾਲ 2025 ਦੀ ਗੱਲ ਕਰੀਏ ਤਾਂ ਕਾਫੀ ਜਿਹੜਾ ਕਿ ਸਾਲ ਦੇ ਵਿੱਚ ਬਹੁਤ ਕੁਝ ਪੰਜਾਬ ਦੇ ਨਾਲ ਹੈਪਨ ਹੋਇਆ ਹੈ, ਜਾਂ ਪਹਿਲਗਾਮ ਹਮਲੇ ਦੀ ਗੱਲ ਕਰੀਏ ਜਾਂ ਪੰਜਾਬ 'ਚ ਕਿਸ ਤਰ੍ਹਾਂ ਹੜ੍ਹਾਂ ਦੀ ਮਾਰ ਪਈ ਹੈ, ਇਸ ਤੋਂ ਸਾਰੇ ਤੁਸੀਂ ਚੰਗੀ ਤਰ੍ਹਾਂ ਜਾਣੂ ਹੀ ਹੋ। ਤੇ ਹੁਣ ਜਿਹੜਾ ਕਿ ਵਰ੍ਹਾ 2026 ਦੀ ਸ਼ੁਰੂਆਤ ਹੋਈ ਹੈ, ਤਾਂ ਇਹੀ ਆਸ ਕਰਦੇ ਹਾਂ ਕਿ ਇਹ ਵਰ੍ਹਾ ਹੈ ਜਿਹੜਾ 2026 ਹੈ, ਸਾਰਿਆਂ ਲਈ ਬਹੁਤ ਹੀ ਭਾਗਾਂ ਭਰਿਆ ਚੜ੍ਹੇ ਤੇ ਸਾਰੇ ਆਪਣੀਆਂ ਮੰਜ਼ਿਲ ਜੋ ਕਿ ਉਹਨਾਂ ਨੇ ਮਿੱਥੀ ਹੋਈ ਹੈ, ਉਸ ਦੇ ਵੱਲ ਫੋਕਸ ਕਰਕੇ, ਮਿਹਨਤ ਕਰਕੇ ਉਸ ਦੇ ਵਿੱਚ ਸਾਰੇ ਕਾਮਯਾਬ ਹੋਣ।
ਜੀ, ਤਾਂ ਤਕਰੀਬਨ ਸਾਰਿਆਂ ਦੇ ਜਿਹੜੇ ਉਹ ਕਮੈਂਟ ਹੈ, ਉਹ ਹੈਪੀ ਨਿਊ ਈਅਰ ਦੇ ਜਾਂ ਮੈਨੂੰ ਮੁਬਾਰਕਾਂ ਦੇਣ ਦੇ ਆ ਰਹੇ ਕਿ 6 ਸਾਲ ਜਿਹੜੇ ਉਹ ਕੰਪਲੀਟ ਕੀਤੇ ਨੇ। ਧੰਨਵਾਦ ਸਾਰਿਆਂ ਦਾ। ਤਾਂ ਵਾਅਦਾ ਹੈ ਸਾਡਾ ਵੀ, ਜਿਵੇਂ ਪਿਛਲੇ 6 ਸਾਲ ਤੋਂ ਮੈਂ ਇਸ ਖਿੱਤੇ ਦੇ ਵਿੱਚ ਕੰਮ ਕਰ ਰਿਹਾ ਹਾਂ, ਇੱਕ ਆਪਣੇ ਵੱਲੋਂ ਅੱਜ ਤੱਕ ਪੂਰੀ ਕੋਸ਼ਿਸ਼ ਕੀਤੀ ਹੈ ਕਿ ਪੂਰਾ ਨਿਰਪੱਖ ਹੋ ਕੇ ਹਰ ਇੱਕ ਵਿਊ ਨੂੰ ਜਿਹੜਾ ਆਪਾਂ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਉਹ ਪੱਤਰਕਾਰੀ ਕੀਤੀ ਹੈ। ਤੇ ਇਸ ਬਾਰੇ ਵੀ ਮੈਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਕਿ ਮੈਨੂੰ ਉਹ ਬਲ ਬਖਸ਼ਣ ਕਿ ਮੈਂ ਇਸੇ ਤਰ੍ਹਾਂ ਬਲਪੂਰਵਕ ਜਿਹੜੀ ਉਹ ਪੱਤਰਕਾਰਤਾ ਕਰਦਾ ਰਹਾਂ ਤੇ ਜਿਹੜੇ ਹੁਸ਼ਿਆਰਪੁਰ ਦੇ ਜਿਹੜੇ ਮੁੱਦੇ ਨੇ, ਜਿਹੜੇ ਪੰਜਾਬ ਦੇ ਮੁੱਦੇ ਨੇ, ਖਾਸ ਕਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਮੁੱਦੇ ਨੇ, ਤਾਂ ਉਹ ਮੁੱਦੇ ਅਸੀਂ ਇਦਾਂ ਹੀ ਲੋਕਾਂ ਦੀ, ਸਰਕਾਰ ਦੀ, ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ ਅਸੀਂ ਉਹ ਚੱਕਦੇ ਰਹੀਏ, ਕਿਉਂਕਿ ਬਹੁਤ ਸਾਰੇ ਅਨੇਕਾਂ ਮੁੱਦੇ ਇਸ ਤਰ੍ਹਾਂ ਦੇ ਨੇ। ਚਲੋ ਮੈਂ ਗਿਣਾਉਣਾ ਨਹੀਂ ਚਾਹੁੰਦਾ ਕਿ ਜਿਹੜੇ ਸੰਨ 2025 ਦੇ ਵਿੱਚ HOSHIARPURNEWS ਨੇ ਬਹੁਤ ਸਾਰੇ ਮੁੱਦੇ ਚੱਕੇ ਆ, ਜਿਹੜੇ ਖਬਰਾਂ ਲੱਗਣ ਤੋਂ ਤੁਰੰਤ ਬਾਅਦ ਉਹਨਾਂ ਮੁੱਦਿਆਂ ਤੇ ਜਿਹੜਾ ਇਫੈਕਟ ਵੀ ਪਿਆ, ਭਾਵ ਕਿ ਉਹ ਜਿਹੜੇ ਕੰਮ ਨਹੀਂ ਹੋਏ ਸੀ ਉਹ ਹੋਏ ਵੀ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਮੈਂ ਗਿਣਾ ਸਕਦਾ, ਪਰ ਨਹੀਂ, ਇਹ ਸਾਡੀ ਅਹਿਸਾਨ ਨਹੀਂ ਹੈ, ਸਾਡੀ ਡਿਊਟੀ ਹੈ। ਤਾਂ ਇਹ ਤੁਸੀਂ ਵੀ ਇਹੀ ਆਸ਼ੀਰਵਾਦ ਸਾਰੇ ਦਿਆ ਕਰੋ ਕਿ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਆਪਣੇ ਕੰਮ ਨੂੰ ਆ ਬੇਬਾਕੀ ਦੇ ਨਾਲ ਉਹ ਅੱਗੇ ਤੋਰ ਸਕੀਏ। ਤੇ ਇੱਕ ਬੇਨਤੀ ਵੀ ਹੈ ਨਾਲ ਦੇ ਨਾਲ, ਖਾਸ ਕਰ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ, ਮੈਂ ਕਦੇ ਵੀ ਪ੍ਰੀਤ ਜੀ ਇਹ ਨਹੀਂ ਕਹਿੰਦਾ ਹੁੰਦਾ ਕਿ ਨੈਗੇਟਿਵ ਕਮੈਂਟ ਨਾ ਕਰਿਆ ਕਰੋ। ਨੈਗੇਟਿਵ ਕਮੈਂਟ ਜ਼ਰੂਰ ਕਰਿਆ ਕਰੋ, ਪਰ ਇੱਕ ਮਰਿਆਦਾ ਦੇ ਵਿੱਚ ਰਹਿ ਕੇ, ਕਿ ਜਿੱਥੋਂ ਤੱਕ ਬੰਦਾ ਇੱਕ ਪੇਸ਼ੈਂਸ ਲੈਵਲ ਹੁੰਦਾ ਹਰ ਇੱਕ ਬੰਦੇ ਦਾ। ਜੇਕਰ ਤੁਸੀਂ ਇਹ ਜਿਹੜੇ ਮਤਲਬ ਕਿ ਉਹ ਚੰਦ ਕੁ ਲੋਕ ਨੇ ਜੀ, ਤੇ ਉਹ ਚੰਦ ਕੁ ਲੋਕ ਨੇ, ਤਾਂ ਇੱਕ ਤਾਂ ਕੱਲ ਬਹੁਤ ਇੱਕ ਰੋਡ ਲਈ ਬਹੁਤ ਗਲਤ ਤਰੀਕੇ ਦੇ ਨਾਲ ਉਹਦਾ ਕਮੈਂਟ ਆਇਆ ਸੀਗਾ, ਤੇ ਉਸ ਨੂੰ ਮੈਂ ਰਿਪਲਾਈ ਵੀ ਕੀਤਾ, ਉਹਨੂੰ ਫੋਨ ਨੰਬਰ ਵੀ ਦਿੱਤਾ ਕਿ ਭਾਈ ਕੋਈ ਦਿਲ 'ਚ ਹੈਗਾ ਤਾਂ ਫੋਨ ਕਰ ਲੈ, ਕਿਹੜੀ ਤੇਰੀ ਦੁਸ਼ਮਣੀ ਆ ਮੇਰੇ ਨਾਲ। ਕਿਉਂਕਿ ਆਪਾਂ ਜਦੋਂ ਅਸੀਂ ਤਾਂ ਇੱਕ ਦੇਖੋ ਪੱਤਰਕਾਰਤਾ, ਜਿੱਦਾਂ ਪ੍ਰੀਤ ਨੇ ਸ਼ੁਰੂਆਤ ਦੇ ਵਿੱਚ ਦੱਸਿਆ, ਸ਼ੀਸ਼ੇ ਦਾ ਕੰਮ ਕਰਦਾ ਜੀ। ਜਦੋਂ ਅਸੀਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਦਿਖਾਉਂਦੇ ਹਾਂ, ਉਦੋਂ ਕਈ ਵਾਰ ਅਸੀਂ ਅਫਸਰਾਂ ਦੀ ਨਿਗਾਹ ਦੇ ਵਿੱਚ ਵੀ ਰੜਕਦੇ ਹਾਂ, ਅਸੀਂ ਲੀਡਰਾਂ ਦੀ ਨਿਗਾਹ ਦੇ ਵਿੱਚ ਵੀ ਰੜਕਦੇ ਹਾਂ। ਤਾਂ ਇਸੇ ਤਰ੍ਹਾਂ ਜਿਨ੍ਹਾਂ ਦੇ ਖਿਲਾਫ ਲੱਗਦੀਆਂ ਨੇ, ਕਿਉਂਕਿ ਅਸੀਂ ਤਾਂ ਸੱਚਾਈ ਦਿਖਾਣੀ ਹੁੰਦੀ ਹੈ, ਤਾਂ ਜਦੋਂ ਸੱਚਾਈ ਆਪਾਂ ਦਿਖਾਉਂਦੇ ਆ ਤਾਂ ਜਿਹਦੇ ਵਿਰੁੱਧ ਲੱਗਦੇ ਉਹਨੂੰ ਲੱਗਦਾ ਕਿ ਇਹ ਮੇਰੇ ਖਿਲਾਫ ਹੈ ਜੀ, ਉਹਨੇ ਜ਼ਰੂਰ ਉਹਨੇ ਭੜਕਣਾ ਹੁੰਦਾ। ਤਾਂ ਇੱਕ ਲਿਮਿਟੇਸ਼ਨਸ ਦੇ ਵਿੱਚ ਰਹਿ ਕੇ ਜਿਹੜਾ ਉਹ ਕਮੈਂਟ ਕਰਿਆ ਕਰੋ ਕਿ ਜਿਹੜਾ ਹਰ ਇੱਕ ਬੰਦਾ ਜਿਹੜਾ ਉਹ ਸਹਿ ਸਕੇ। ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਵਾਅਦਾ ਹੈ ਤੁਹਾਡੇ ਨਾਲ, ਜਿਵੇਂ ਸਾਲ 2000 ਤੇ 25 ਦੇ ਵਿੱਚ ਅਸੀਂ ਲੋਕ ਮੁੱਦਿਆਂ ਨੂੰ ਚੱਕਿਆ ਸੀ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ, ਹੁਸ਼ਿਆਰਪੁਰ ਹਲਕੇ ਦੇ। ਤਾਂ ਇਸੇ ਤਰ੍ਹਾਂ ਸਾਲ 2026 ਦੇ ਵਿੱਚ ਵੀ ਅਸੀਂ ਕੰਮ ਨੂੰ ਇਸੇ ਤਰ੍ਹਾਂ ਨਿਧੜਕ ਹੋ ਕੇ ਨਿਰਪੱਖਤਾ ਦੇ ਨਾਲ ਜਿਹੜੇ ਉਹ ਮੁੱਦੇ ਅਸੀਂ ਤੁਹਾਡੀ ਸਾਰਿਆਂ ਦੀ ਕਚਹਿਰੀ ਦੇ ਵਿੱਚ ਉਹ ਚੱਕਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।